ਗੱਲ ਪੀਲੀ ਚੀਜ਼ ਨਾਲ ਆਉਂਦੀ ਬਾਅਦ ਕੈਂਡੀ ਵਿੱਚ ਨਿਕਲਦੀ ਸੀ ਜਿਹੜੀ ਸ਼ੂਗਰ ਰੋਟੇਟੂ ਆਲ ਆਫ ਇਹਦੇ ਪਾਣੀ ਧੂਹੀ ਲੱਗਾ ਆ ਸਰ ਐਮ ਕਿਉ ਲੱਗਦੀ ਹੈ ਤੁਸੀਂ ਕੁਝ ਘੰਟਿਆਂ ਚ ਹੀ ਲੱਗ ਰਹੇ ਹੋ ਚਲੋ ਮੈਂ ਇੱਕ ਚੈਲੰਜ ਕਰਦੀ ਹਾਂ ਤੁਸੀਂ ਇਹ ਮਠਾਈ ਮੈਨੂੰ ਖਵਾ ਦੇਣੀ ਹੈ ਮੈਂ ਤੇ ਨੀ ਖਾਣੀ ਮੇਰੇ ਪੋਸਟ ਤੇ ਮੈਂ ਆਪਣੇ ਬੱਚੇ ਨੂੰ ਨਹੀਂ ਸੀ ਕਿਹਾ ਮੈਂ ਆਪਣੇ ਬੱਚੇ ਨੂੰ ਨਹੀਂ ਸੀ ਕਿਹਾ ਬਿੱਡੂ ਆ ਇਹ ਛੋਟੀ ਜੀ ਬੱਚੀ ਹੈ ਜਿਹਨੂੰ ਮੈਂ ਅੱਜ ਸਕੂਲ ਤੋਂ ਛੁੱਟੀ ਕਰਾਈ ਜਸਟ ਕਾਲ ਕਿ ਮੈਂ ਨਾ ਕੰਪਲੀਟ ਕਰ ਸਕਾਂ ਜੀਰ ਮੈਨੂੰ ਐਂ ਚੀਜ਼ਾਂ ਨਾ ਕਰੋ ਮੈਂ ਕੰਪਲੇਂਟ ਵਾਪਸ ਨਹੀਂ ਲੈਣੀ ਮੈਨੂੰ ਇਹਦਾ ਹੱਲ ਦੱਸੋ ਕੀ ਕਰਾਂ ਉਸਕਾ ਇਹ ਮੇਰੇ ਕੋਲ ਘੁੰਮ ਫਿਰ ਕੇ ਤੇ ਮੇਰਾ ਬੱਚਾ ਹੀ ਹੈ ਤੁਸੀਂ ਬੇਦਲੀਲੀਆ ਗੱਲਾਂ ਕਰ ਰਹੇ ਹੋ ਜਿਹਦੇ 'ਚ ਕੋਈ ਦਲੀਲ ਹੀ ਨਹੀਂ ਮੈਨੂੰ ਕੁਝ ਨਹੀਂ ਚਾਹੀਦਾ ਮੈਨੂੰ ਮੈਂ ਪੈਸੇ ਨਾਲ ਕੋਈ ਨਿਕਲ ਨਹੀਂ ਪਰ ਮੈਂ ਇੱਕ ਰਿਕਵੈਸਟ ਕਰਦੀ ਹਾਂ ਲੋਗਾਂ ਨੂੰ प्लीज से अच्छी ना, तो था था। सर मेरा नाम सुरप्रीत है मैं कल शामी कुछ सवा नौ बजे आ, काना स्वीट्स से मिठाई लैन रुकी हाँ मेरी बेटी ने डिमांड की उन्हें लड्डू खाने तुझी लव लड्डू मैं भी ये जगह रेपूटेटेड है रेगुलर कस्टमर हाँ मैं आई हाँ बेटी के न मैं आड्डू की पैकिंग और चमचम की -चम पैकिंग लीती है उन्होंने को ਐਂਡ ਜਦੋਂ ਮੈਂ ਲੈ ਕੇ ਚਲੇ ਗਈ ਆ ਮੈਨੂੰ ਕਾਊਂਟਰ ਤੋਂ ਮੈਂ ਪੇਮੈਂਟ ਕੀਤੀ ਹੈ ਆਨਲਾਈਨ ਔਰ ਉਹਨਾਂ ਨੇ ਬਿੱਲ ਵੀ ਦਿੱਤੇ ਨੇ ਮੈਨੂੰ ਐਨੀ ਹਾਊ ਬਟ ਆਬੀਅਸ ਉਸ ਵੇਲੇ ਬੰਦਾ ਨਹੀਂ ਦੇਖਦਾ ਮੈਂ ਵੀ ਨਹੀਂ ਦੇਖੇ ਮੈਂ ਘਰ ਗਈ ਰਸਤੇ 'ਚ ਸ਼ੀ ਵਾਂਟਡ ਇਟ ਮੈਂ ਲੱਡੂ ਇਹਨੂੰ ਖੋਲ ਕੇ ਖਾਣ ਲਈ ਦੇ ਦਿੱਤੇ ਤਾਂ ਜਾ ਕੇ ਅਸੀਂ ਡਿਨਰ ਕੀਤਾ ਕੁਝ ਟਾਈਮ ਸਵਾ 10 10:30 10:35 ਤੇ ਮੈਂ ਚਮਚਮ ਮਿਠਾਈ ਜਿਹੜੀ ਉਹ ਖੋਲੀ ਹੈ ਕਿਉਂਕਿ ਲੱਡੂ ਤੇ ਮੈਂ ਇਹਨੂੰ ਰਸਤੇ 'ਚ ਹੀ ਦੇ ਦਿੱਤੇ ਸੀ ਚਮਚਮ ਖੋਲੀ ਤੇ ਚਮ ਚਮ ਸਾਰੀ ਫੰਗਸ ਨਾਲ ਭਰੀ ਇੱਕ ਪੀਸ ਦੂਸਰਾ ਤੀਸਰਾ ਚੌਥਾ ਚਾਰੋਂ ਦੇ ਚਾਰੋਂ ਪੀਸ ਤੇ ਫੰਗਸ ਲੱਗੀ ਹੋਈ ਮੈਂ ਉਸ ਪੈਕਿੰਗ ਨੂੰ ਐਜ਼ ਇਟ ਇਜ਼ ਬੰਦ ਕਰਕੇ ਫ੍ਰਿਜ ਲਗਾ ਕੇ ਇਹਨਾਂ ਦੇ ਓਨਰ ਨੂੰ ਕਾਲ ਕੀਤੀ ਗੂਗਲ ਤੋਂ ਨੰਬਰ ਲੈ ਕੇ ਦੇ ਡਿਡਨਟ ਪਿਕ ਅਪ ਦ ਕਾਲ ਇਹਨਾਂ ਨੇ ਕਾਲ ਮੇਰੀ ਪਿਕ ਨਹੀਂ ਕੀਤੀ ਐਨੀ ਹਾਉ ਆਈ ਫੀਲ ਲਾਈਕ ਕਿ ਮੈਂ ਸਵੇਰੇ ਇਸ ਗੱਲ ਮੈਂ ਮਾਰਨਿੰਗ ਆਈ ਆ ਦੇ ਆਰ ਜਸਟ ਗਿਵਿੰਗ ਮੀ ਬੈਕ कि ਆਲੋ ਆਪਣੇ ਅਮਾਉਂਟ 375 ਰੁਪਏ ਜਦੋਂ ਇਹਨਾਂ ਨੇ ਉਹ ਦਿੱਤੀ ਮੈਨੂੰ ਯਾਦ ਹੈ ਕਿ ਮੇਰੇ ਕੋਲ ਤਾਂ ਬਿਲਸ ਹੈਗੇ ਨੇ ਇਹ ਕਹਿੰਦੇ ਬਿਲ ਹੈਗੇ ਮੈਂ ਕਹਿੰਦਾ ਜੀ ਹੈਗੇ ਹੈ ਬਿਲ ਦੇ ਉੱਪਰ ਉਸ ਟਾਈਮ ਮੈਂ ਦੇਖਿਆ ਤੇ ਉਹਦੇ ਉੱਤੇ ਬਿਲ ਦੇ ਉੱਪਰ ਸਰ ਲੱਗਾ ਹੋਇਆ ਹੈ ਮਿਲਕ ਕੇਕ ਔਰ ਵਨ ਮੋਰ ਆਈਟਮ ਬਿਲ ਜਿਹੜੀ ਚੀਜ਼ ਮੈਂ ਖਰੀਦ ਰਹੀ ਹਾਂ ਬਿਲ ਤੁਸੀਂ ਉਹਦੋਂ ਤੋਂ ਤੁਸੀਂ ਮੈਨੂੰ ਬਿਲ ਕਿਸੇ ਹੋਰ ਚੀਜ਼ ਦਾ ਦੇ ਰਹੇ ਹੋ ਟੈਗ ਤੁਸੀਂ ਕੁਝ ਹੋਰ ਕਰ ਰਹੇ ਹੋ ਮੈਂ ਤੇ ਜੈਨੂਨ ਕਰ ਰਹੀ ਹਾਂ ਮੈਂ ਤਾਂ ਲਗੋ ਕੋਈ ਡਿਸਕਾਊਂਟ ਥੋੜੀ ਲੈ ਰਹੀ ਹਾਂ ਐਂਡ ਸੈਕਿੰਡ ਥਿੰਗ ਇਜ਼ ਦਿਸ ਕਿ ਸਰ ਲੱਡੂ ਠੀਕ ਸੀਗੇ ਜਾਂ ਖਰਾਬ ਸੀ ਪਤਾ ਨਹੀਂ ਪਰ ਮੈਂ ਸਿੰਗਲ ਮਦਰ ਆ ਵਿਡੋ ਆ ਮੇਰੇ ਕੋਲ ਮੇਰੀ ਸਾਰੀ ਜਾਇਦਾਦ ਮੇਰਾ ਬੱਚਾ ਹੈ ਅਗਰ ਇਹਨੂੰ ਇਨ ਬਿਟਵੀਨ ਰਾਤ ਨੂੰ ਕੁਝ ਖਾਣੇ ਆ ਪ੍ਰੋਬਲਮ ਹੋ ਜਾਂਦੀ ਕੌਣ ਜ਼ਿੰਮੇਵਾਰੀ ਮਾਂ ਗੁੱਦੂ ਕੀ ਕੌਣ ਕੋਈ ਕੋਈ ਜ਼ਿੰਮੇਵਾਰੀ ਲੈਂਦਾ ਇਹਦਾ ਮੈਂ ਮੀਡੀਆ ਨੂੰ ਨਹੀਂ ਮੈਂ ਸਿਰਫ ਇੱਕ ਗੱਲ ਕਹਿਨੀ ਆ ਕਿ ਤੁਸੀਂ ਸਾਰੇ ਜਣੇ ਆਪਣੇ ਅੰਦਰ ਝਾਕ ਕੇ ਦੇਖੋ ਕਿ ਤੁਹਾਡੇ ਮੈਂਬਰ ਤੁਹਾਡੇ ਲਈ ਇੰਪੋਰਟੈਂਟ ਆ ਜਾਂ ਤੁਹਾਡਾ ਪੈਸਾ ਤੁਹਾਡੇ ਲਈ ਇੰਪੋਰਟੈਂਟ ਆ ਅਸੀਂ ਕਿਸੇ ਅੱਛੀ ਦੁਕਾਨ ਤੇ ਚੜਦੇ ਆ ਪੇ ਕਰਦੇ ਆ ਕਿਉਂ ਕਿਉਂਕਿ ਸਾਨੂੰ ਪਤਾ ਸੀ ਸੇਫ ਆ ਇੱਥੇ ਅੱਛਾ ਮਿਲੂਗਾ ਮੈਂ ਲੜਕੇ ਨੂੰ ਪੈਕ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਗੱਲ ਰਿਕੁਐਸਟ ਕੀਤੀ ਮੈਂ ਕਿ ਮੈਂ ਬੈਟਾ ਚੈੱਕ ਕਰ ਲਈ ਨਿੱਕੀ ਜਿਹੀ ਗੱਲ ਹੋਈ ਜੇ ਕੋਈ ਰਿਗਾਰਡਿੰਗ ਕੰਪਲੇਨ ਮੈਂ ਸ਼ੈ ਡੈਫੀਨੇਟਲੀ ਅੱਗੇ ਫਾਰਵਰਡ ਪੁੱਛਾਂ ਕੁਝ ਕਰਾਂਗੀ ਇਦਾਂ ਇਦਾਂ ਤੇ ਮੁਸ਼ਕਿਲ ਹੈ ਸਰ ਆਨਰ ਹੋਣ ਆ ਰਹੇ ਨੇ ਜਦੋਂ ਇਹ ਸਭ ਕੁਝ ਹੋ ਚੁੱਕਾ ਹੈ ਉਦੋਂ ਆਨਰ ਆ ਰਹੇ ਨੇ ਕਿਉਂ ਸਾਡੀ ਜਾਨ ਦੀ ਕੋਈ ਕੀਮਤ ਨਹੀਂ ਹੈ ਅਸੀਂ ਕਾਮਨ ਪੀਪਲ ਆ ਮਿਡਲ ਕਲਾਸ ਆ ਤੇ ਕੀ ਗੱਲ ਅਸੀਂ ਜ਼ਿੰਦਗੀ ਜਿਹੜੀ ਸਾਡੀ ਇੰਪੋਰਟੈਂਟ ਨਹੀਂ ਹੈ ਰਾਈਟ ਹੂੰ ਕੋਈ ਵੀ ਚੀਜ਼ ਉਹ ਬਾਅਦ ਚ ਦੇਖੀ ਜਾਏਗੀ ਸਰ ਪਹਿਲਾਂ ਮੇਰੀ ਕੰਪਲੇਂਟ ਜਿਹੜੀ ਆ ਕਿਉਂਕਿ ਉਹ ਕੰਪਲੇਂਟ ਮੈਂ ਡਾਇਬੀਟਿਕ ਆ ਮੈਂ ਮਿਠਾਈ ਖਾਣੀ ਨਹੀਂ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਨਾਲ ਰਿਲੇਟਡ ਇੱਕ ਮਾਂ ਸਭ ਕੁਝ ਕਰ ਸਕਦੀ ਹੈ ਪਰ ਮੀਜ਼ ਕਿਨੇ ਸਰ ਚੀਜ਼ ਓਨਲੀ 3 ইয়ার্স ਓਲਡ ਉਹਨ ਤੇ ਪਤਾ ਵੀ ਨਹੀਂ ਉਹਦੇ ਚਾਹ ਫੰਗਸ ਵਾਲੀ ਮਿਠਾਈ ਉਹ ਖਾ ਲੰਦੀ ਉਹਨ ਤੇ ਪਤਾ ਹੀ ਨਹੀਂ ਕਿ ਇਹ ਕੀ ਚੀਜ਼ ਹੈ ਅਗਰ ਮਾਂ ਨਾ ਦੇਖੇ ਤੇ ਕੀ ਪਤਾ ਲੱਗੇਗਾ ਉਹਨੂੰ ਦੱਸੋ ਅਨ ਠੀਕ ਹੈ ਥੈਂਕ ਯੂ ਸਰ ਥੈਂਕ ਯੂ ਭਾਈ ਉਹਨਾਂ ਕਾ ਫੰਗਸ ਵਾਲੀ ਮਠਾਈ ਤੇ ਕੀ ਬੁੱਧਲੇ ਕੋ ਰਿਆ ਸਰਲੇ ਕੋ ਜੀ ਫੰਗਸ ਫੰਗਸ ਵਾਲੀ ਮਠਾਈ ਦੇਖੋ ਅਸੀਂ ਤਾਂ ਕਾਫੀ ਸਾਮਾਨ ਵੇਚਿਆ ਬੈ ਅੱਗੇ ਵੀ ਠੀਕ ਹੈ ਕਿ ਸਾਮਾਨ ਮੈਂ ਮੈਂ ਮਠਾਈ ਦੇ ਕੋਲ ਜਾ ਰਿਹਾ ਮੈਂ ਛੇ ਤੁਹਾਡੇ ਕੋਲ ਸਰ ਉਹਨਾਂ ਕੋ ਵੀਡੀਓ ਹੈਗੀ ਆ ਵਿਦ ਬਿਲ ਹੈਗੀ ਆ ਜੋ ਫੰਗਸ ਨਹੀਂ ਬਿਲ ਹੈਗੀ ਆ ਵੀਡੀਓ ਸਾਮਾਨ ਵੀ ਤੁਹਾਡੇ ਸਾਹਮਣੇ ਪਿਆ ਹੋਇਆ ਮੈਂ ਐ ਨਹੀਂ ਕਹਿ ਰਿਹਾ ਹੁਣ ਦੇਖੋ ਜੀ ਮੋਤੀ ਚੂੜੀ ਲੈ ਗਏ ਆ ਉਹ ਠੀਕ ਹੈ ਹੁਣ ਐਨ ਕਿ ਇਹ ਆਈਟਮ ਅਜੇ ਫਿਚਰ ਰੱਖਣ ਵਾਲੀ ਉਤੋਂ ਹਿਮੀਡੀਟੀ ਵਾਲਾ ਮੌਸਮ ਆ ਬਰਸਾਤ ਵਾਲਾ ਜਿਹੜਾ ਫ੍ਰਿਜ ਚ ਨਹੀਂ ਰੱਖੀ ਗਈ ਇਸ ਕਰਕੇ ਉਹਦੇ ਚ ਆ ਗਈ ਹੈ ਹੋਰ ਬਾਕੀ ਦੀ ਸਾਡੀ ਕੋਈ ਬਾਕੀ ਵੀ ਸਵੇਰ ਦੀ ਵੇਚੀ ਆ ਅਸੀਂ ਕੱਲ ਵੀ ਵੇਚੀ ਆ ਕੋਈ ਕਿਸੇ ਦੀ ਕੰਪਲੇਟ ਨਹੀਂ ਆਈ ਸਰ 2 ਘੰਟੇ ਉਹਦੇ ਲੱਗੇ ਜਾਂਦੀ ਕਹਿੰਦੇ ਹਾਂਜੀ ਬੰਗਾ 2 ਘੰਟੇ ਚ ਲੱਗ ਜਾਂਦੀ ਸਰ ਦੋ ਸਨ ਹੁਣ ਮਸ ਦੇਖੋ ਨਾ ਕਿੰਨਾ ਮੈਂ ਬਾਹਰ ਨਿਕਲ ਹਾਂ ਕੈਂਡੀ ਠੀਕ ਹੁੰਦੀ ਹੈ ਮਸ਼ੀਨ ਠੀਕ ਹੁੰਦੀ ਹੈ ਨਾਲੇ ਉਹਨਾਂ ਦਾ ਕਹਿਣਾ ਕਿ ਮਠਾਈ ਹੋ ਲੱਤੀ ਬਿਲ ਹੋਰ ਕਿਸੇ ਮਠਾਈ ਬਿਲ ਪਹਿਲੇ ਹੋਰ ਦਿੱਤੇ ਸੀ ਕੋਈ ਲੜਕੇ ਕੋਲ ਗਲਤੀ ਨਾਲ ਕਿਸੇ ਦਾ ਫੜਾਇਆ ਗਿਆ ਵੈ ਹੋਰ ਚੱਕਰ ਕੋਈ ਨਹੀਂ ਆਉਂਦਾ ਜੇ ਕਸਟਮਰ ਦੋ ਦਿਨ ਇਕੱਠੇ ਖੜੇ ਹੁੰਦੇ ਆ ਉਨੇ ਆ ਫੁਲਾਇਆ ਜਾਂ ਕਿਸੇ ਲਈ ਪੈਸੇ ਦੇਣ ਲਗੇ ਇੱਧਰ ਦਾ ਇੱਧਰ ਫੁਲਾਇਆ ਗਿਆ ਬਿਲ ਦੇ ਕੋਈ ਇਸ਼ੂ ਨਹੀਂ ਉਹ ਬਿਲ ਤੇ ਦੁਬਾਰਾ ਵੀ ਆਪਾਂ ਹੁਣ ਦੀ ਤੁਹਾਨੂੰ ਦੇ ਦਾਂਗੇ ਮਠਾਈ ਤੇ ਫੰਗੇਸ ਵਾਲੀ ਨਹੀਂ ਮਠਾਈ ਨਹੀਂ ਸਾਡੀ ਫੰਗੇਸ ਵਾਲੀ ਉਸਦੀ ਉਹਨਾਂ ਨੇ ਫੀਸ ਵਿੱਚ ਨਹੀਂ ਰੱਖੀ ਗਈ ਉਹਨਾਂ ਕੋਲ ਜਾਂ ਲੇਟ ਰੱਖੀ ਗਈ ਹੈ ਜਾਂ ਕੀ ਉਸ ਕਰਕੇ ਆ ਗਿਆ ਜਿਹੜੇ ਮੋਤੀ ਚੂਰਾ ਉਹਨੂੰ ਕੁਝ ਨਹੀਂ ਹੋਇਆ ਉਹ ਠੀਕ ਹੈ ਕਿਉਂਕਿ ਜਿਹੜੀ ਫ੍ਰਿਜ ਚ ਰੱਖਣ ਵਾਲੀ ਨੇ ਨਾ ਆਈਟਮ ਆ ਗਈ ਉਹ ਠੀਕ ਹੈ ਜੇ ਤਿੰਨ ਨੂੰ ਕੁਝ ਹੋ ਜਾਂਦਾ ਹੋਵੇ ਜ਼ਿਸ ਰਿਸਪੌਂਸਿਬਲ ਸਰ ਦੇਖੋ ਜੀ ਮੈਂ ਮੈਂ ਵੀ ਫੈਮਿਲੀ ਵਾਲਾ ਆ ਸਾਡੇ ਹੀ ਬੱਚੇ ਆ ਮੈਂ ਅੱਗੇ ਵੀ ਸਾਡੇ ਕੋਲ ਆਂਦੇ ਨੇ ਕੋਈ ਐਸੀ ਗੱ ਦੇ ਵੀ ਹੋਵੇ ਕੰਪਰੋਮਾਈਜ਼ ਨਾ ਤੇ ਕੀ ਆ ਰਿਹਾ ਜੀ ਨਹੀਂ ਕੰਪਰੋਮਾਈਜ਼ ਨਹੀਂ ਅਸੀਂ ਤਾਂ ਮਾਫੀ ਮੰਗੀ ਸੀ ਉਹਨਾਂ ਕੋਲ ਕਿ ਜੇ ਕੋਈ ਸਾਡੀ ਗਲਤੀ ਹੋ ਸਕਦੀ ਹੈ ਤਾਂ ਉਹਨਾਂ ਅਸੀਂ ਮਾਫੀ ਮੰਗ ਲੈਨੇ ਆ ਤੁਸੀਂ ਆਪ ਮਨ ਦੇ ਵਿੱਚ ਹੀ ਇੱਥੇ ਇਨਸਪੈਕਸ਼ਨ ਹੋਣੀ ਚਾਹੀਦੀ ਹੈ ਜੀ ਦੇਖੋ ਜੀ ਇਨਸਪੈਕਸ਼ਨ ਕਰੋ ਤੁਹਾਡੇ ਸਾਹਮਣੇ ਹਰ ਚੀਜ਼ ਪਈ ਹੈ ਆਹ ਦੇਖੋ ਕਵਰ ਪਈ ਚੀਜ਼ ਤੁਹਾਡੇ ਸਾਹਮਣੇ ਤੁਸੀਂ ਆਏ ਹੋ ਜਦੋਂ ਇੱਕ ਮਿੰਟ ਤੁਸੀਂ ਆਏ ਹੋ ਜਦੋਂ ਇਹ ਦੇਖੋ ਇਹ ਕਵਰ ਪਈ ਹੁੰਦਾ ਹੀ ਕੋਈ ਲੰਗੀ ਨਹੀਂ ਅਸੀਂ ਰੱਖਦੇ ਆ ਵੀ ਕਦੋਂ ਕਵਰ ਕੀਤੀਆਂ ਇਹ ਵੀ ਦੇਖੋ ਮੈਂ ਮੇਰੀ ਵੀ ਚੀਜ਼ ਦੇਖੋ ਨਹੀਂ ਜੀ ਮੈਂ ਜੋਬ ਕਰਦਾ ਇੱਥੇ ਠੀਕ ਹੈ ਹਾਂ ਜੀ ਦੇਖੋ ਸਾਰੀਆਂ ਚੀਜ਼ਾਂ ਕਵਰ ਆਪਣੇ ਆਪ ਹੀ ਇਹਨਾਂ ਦੇ ਆਂ ਤੋਂ ਪਹਿਲਾਂ ਦੀ ਕਵਰ ਹੈ ਮੈਡਮ ਇਹਨਾਂ ਤੋਂ ਪਹਿਲਾਂ ਦੀਆਂ ਤੁਹਾਡੇ ਆਂ ਤੋਂ ਵੀ ਪਹਿਲਾਂ ਦੀ ਕਵਰ ਹੈ ਕੋਈ ਸੀ ਜਾਣ ਕੇ ਜਾਣ ਕੇ ਤੁਸੀਂ ਤੁਹਾਡੇ ਸਾਹਮਣੇ ਕਰਤੀ ਹੈ ਹਰ ਚੀਜ਼ ਨੇ ਕਵਰ ਕਰਕੇ ਰੱਖਦੇ ਆਂ